ਮੁਗਲ ਬਾਦਸ਼ਾਹ ਔਰੰਗਜ਼ੇਬ ਨੇ ਜ਼ਿਆਦਾਤਰ ਇੰਡੀਆ ਦੇ ਉੱਤੇ ਰਾਜ ਕੀਤਾ ਤੇ ਇਹਨਾਂ ਪੰਜ ਦਹਾਕਿਆਂ ਦੇ ਵਿੱਚੋਂ ਜ਼ਿਆਦਾਤਰ ਟਾਈਮ ਉਹਨੇ ਸਪੈਂਡ ਕੀਤਾ ਦੱਖਣ ਦੇ ਵਿੱਚ, ਦੱਖਣੀ ਰਿਆਸਤਾਂ ਨੂੰ ਜਿੱਤਣ ਲਈ ਤੇ ਮੁਗਲ ਸਾਮਰਾਜ ਨੂੰ ਹੋਰ ਜ਼ਿਆਦਾ ਤਕੜਾ ਕਰਨ ਲਈ। ਹੁਣ ਨਾ ਤਾਂ ਇਹ ਰਿਆਸਤਾਂ ਕਦੇ ਉਹਦੇ ਤੋਂ ਜਿੱਤੀਆਂ ਗਈਆਂ ਤੇ ਨਾ ਹੀ ਮੁਗਲ ਸਾਮਰਾਜ ਇਸ ਤੋਂ ਤਕੜਾ ਹੋਇਆ। ਉਲਟਾ ਹੋਇਆ ਕਿ ਇਹਨਾਂ ਲਗਾਤਾਰ ਲੜਾਈਆਂ ਦੇ ਕਰਕੇ ਮੁਗਲ ਸਲਤਨਤ ਅੰਦਰੋਂ ਅੰਦਰ ਖੋਖਲੀ ਹੁੰਦੀ ਗਈ, ਖਜ਼ਾਨੇ ਦੇ ਉੱਤੇ ਬਹੁਤ ਜ਼ਿਆਦਾ ਭਾਰ ਪੈਂਦਾ ਰਿਹਾ ਤੇ ਨਵੀਂ ਕੋਈ ਵੀ ਟੈਕਨੋਲੋਜੀ, ਨਵੇਂ ਤਰ੍ਹਾਂ ਦੇ ਹਥਿਆਰਾਂ ਦੇ ਉੱਪਰ ਕੋਈ ਵੀ ਕੰਮ ਨਹੀਂ ਹੋਇਆ। ਅਗਲੀ ਜਿਹੜੀ ਚੀਜ਼ ਔਰੰਗਜ਼ੇਬ ਦੇ ਕਰਕੇ ਹੁੰਦੀ ਆ, ਉਹ ਇਹ ਹੈਗੀ ਆ, ਬਹੁਤ ਸਾਰੇ ਤਾਕਤਵਰ ਦੋਸਤ ਜਿਹੜੇ ਹੁਣ ਤੱਕ ਹਮੇਸ਼ਾ ਮੁਗਲ ਸਾਮਰਾਜ ਦੇ ਨਾਲ ਰਹਿੰਦੇ ਸੀ, ਸਪੈਸ਼ਲੀ ਰਾਜਪੂਤ ਤੇ ਅਵਧ ਦੇ ਹੋਰ ਬਹੁਤ ਸਾਰੇ ਵੱਡੇ ਸਰਦਾਰ, ਉਹ ਸਾਰੇ ਦੇ ਸਾਰੇ ਹੁਣ ਇਹਨਾਂ ਦੇ ਦੁਸ਼ਮਣ ਬਣ ਗਏ। ਆਪਣੇ ਪਿੱਛੇ ਕੁਝ ਇਸ ਤਰ੍ਹਾਂ ਦੀ ਵਿਰਾਸਤ ਛੱਡ ਕੇ ਜਾਂਦਾ ਵਾ ਔਰੰਗਜ਼ੇਬ। ਇਸ ਤੋਂ ਬਾਅਦ ਤਕਰੀਬਨ ਪੰਜ ਦਹਾਕੇ ਇੱਕੋ ਹੀ ਬਾਦਸ਼ਾਹ ਦੇ ਅੰਡਰ ਰਹਿਣ ਤੋਂ ਬਾਅਦ ਹੁਣ ਛੇਤੀ ਛੇਤੀ ਬਾਦਸ਼ਾਹ ਆਉਂਦੇ ਆ ਤੇ ਜਾਂਦੇ ਆ। ਕਿਸੇ ਨੂੰ ਅੰਨ੍ਹਾ ਕੀਤਾ ਜਾਂਦਾ ਉਹਦੀਆਂ ਅੱਖਾਂ ਦੇ ਵਿੱਚ ਸੂਈਆਂ ਮਾਰ ਕੇ, ਕਿਸੇ ਦੀ ਮਾਂ ਦਾ ਗਲਾ ਘੁੱਟਿਆ ਜਾਂਦਾ ਤੇ ਕਿਸੇ ਹੋਰ ਨੂੰ ਹੋਰ ਬਹੁਤ ਸਾਰੇ ਰਿਸ਼ਤੇਦਾਰਾਂ ਦੇ ਨਾਲ ਹਾਥੀ ਦੇ ਪੈਰਾਂ ਦੇ ਨਾਲ ਬੰਨ੍ਹ ਕੇ ਖਾਈ ਤੋਂ ਥੱਲੇ ਸਿੱਟਿਆ ਜਾਂਦਾ। ਫਾਈਨਲੀ ਵਾਰੀ ਆਉਂਦੀ ਆ ਮੁਹੰਮਦ ਸ਼ਾਹ ਰੰਗੀਲਾ ਦੀ। ਮੁਹੰਮਦ ਸ਼ਾਹ ਰੰਗੀਲਾ, ਜਿਹੜਾ ਕਿ ਔਰੰਗਜ਼ੇਬ ਦਾ ਅਸਲ 'ਚ ਪੋਤਾ ਹੁੰਦਾ, ਉਹ ਸੋਲਾਂ ਸਾਲ ਦੀ ਉਮਰ ਦੇ ਵਿੱਚ ਸੈਯਦ ਭਰਾਵਾਂ ਦੀ ਮਦਦ ਦੇ ਨਾਲ ਗੱਦੀ ਦੇ ਉੱਪਰ ਬੈਠਦਾ ਤੇ ਉਸ ਤੋਂ ਬਾਅਦ ਇਹਨਾਂ ਸੈਯਦ ਭਰਾਵਾਂ ਨੂੰ ਹੀ ਅਸਫ ਸ਼ਾਹ ਦੀ ਮਦਦ ਦੇ ਨਾਲ ਕਤਲ ਕਰਵਾ ਦਿੰਦਾ। ਔਰੰਗਜ਼ੇਬ ਜਿਹੜੀ ਦਿੱਲੀ ਆਪਣੇ ਪਿੱਛੇ ਛੱਡ ਕੇ ਜਾਂਦਾ ਵਾ, ਉਹ ਦਿੱਲੀ ਸਲਤਨਤ ਭਾਵੇਂ ਸੈਨਿਕ ਤੌਰ ਦੇ ਉੱਪਰ ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕੀ ਆ, ਪਰ ਉਸ ਟਾਈਮ ਤੱਕ ਵੀ ਆਪਣਾ ਉਹੀ ਸਦੀਆਂ ਪੁਰਾਣਾ ਜਿਹੜਾ ਉਹਦਾ ਖਿਤਾਬ ਆ, ਪੂਰੀ ਦੁਨੀਆ ਦਾ ਸਭ ਤੋਂ ਅਮੀਰ ਸ਼ਹਿਰ ਤੇ ਸਭ ਤੋਂ ਵੱਡਾ ਸ਼ਹਿਰ, ਉਹ ਹਾਲੇ ਤੱਕ ਵੀ ਦਿੱਲੀ ਦੇ ਨਾਲ ਹੀ ਜੁੜਿਆ ਹੋਇਆ ਵਾ। ਦਿੱਲੀ ਦੀ ਉਸ ਟਾਈਮ ਦੀ ਆਬਾਦੀ ਵੀ ਵੀਹ ਲੱਖ ਤੋਂ ਜ਼ਿਆਦਾ ਉੱਤੇ ਸੀ, ਜਿਹੜੀ ਕਿ ਲੰਡਨ ਤੇ ਪੈਰਿਸ ਦੋਨਾਂ ਦੀ ਆਬਾਦੀ ਨੂੰ ਮਿਲਾ ਕੇ ਵੀ ਕਿਤੇ ਹੀ ਜ਼ਿਆਦਾ ਸੀ। ਹੁਣ ਰੌਸ਼ਨ ਅਖਤਰ ਗੱਦੀ ਤੇ ਬੈਠਣ ਤੋਂ ਬਾਅਦ ਮੁਹੰਮਦ ਸ਼ਾਹ ਤਾਂ ਬਣ ਗਿਆ, ਪਰ ਮੁਹੰਮਦ ਸ਼ਾਹ ਰੰਗੀਲਾ ਕਿਵੇਂ ਬਣਿਆ? ਉਹ ਰੰਗੀਲਾ ਬਣਿਆ ਆਪਣੀ ਰੰਗੀਨ ਤਬੀਅਤ ਦੇ ਕਰਕੇ। ਕੱਦ ਕਾਠੀ ਦੇ ਵਿੱਚ ਬਹੁਤ ਹੀ ਜ਼ਿਆਦਾ ਤਾਕਤਵਰ, ਬਹੁਤ ਮਜ਼ਬੂਤ, ਘੋੜਸਵਾਰੀ ਦਾ ਸ਼ੌਕ, ਸ਼ਿਕਾਰ ਦਾ ਸ਼ੌਕ, ਪਰ ਹੌਲੀ-ਹੌਲੀ ਕਰਕੇ ਤਬੀਅਤ ਦੀਆਂ ਰੰਗੀਨੀਆਂ ਇਹਨਾਂ ਸਾਰੇ ਸ਼ੌਕਾਂ ਦੇ ਉੱਪਰ ਭਾਰੀ ਪੈਣ ਲੱਗ ਗਈਆਂ। ਸੰਨ ਸੋਲਾਂ ਸੌ ਅਠਾਹਠ ਦੇ ਵਿੱਚ ਔਰੰਗਜ਼ੇਬ ਨੇ ਆਪਣੀ ਪੂਰੀ ਸਲਤਨਤ ਦੇ ਵਿੱਚ ਮਿਊਜ਼ਿਕ ਨੂੰ ਤੇ ਸ਼ਰਾਬ ਨੂੰ ਪੂਰੀ ਤਰ੍ਹਾਂ ਨਾਲ ਬੈਨ ਕੀਤਾ ਤੇ ਫਾਈਨਲੀ ਇਸ ਬੈਨ ਨੂੰ ਹਟਾਉਂਦਾ ਵਾ ਮੁਹੰਮਦ ਸ਼ਾਹ ਰੰਗੀਲਾ, ਤੇ ਹਟਾਉਣ ਤੋਂ ਬਾਅਦ ਖੁਦ ਇਹਨਾਂ ਹੀ ਚੀਜ਼ਾਂ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਵਹਿ ਜਾਂਦਾ। ਵਿਰਸੇ ਦੇ ਵਿੱਚ ਇਸ ਰੰਗੀਨ ਮਿਜਾਜ ਇਨਸਾਨ ਨੂੰ ਮਿਲੀ ਆ ਪੂਰੀ ਦੁਨੀਆ ਦੀ ਸਭ ਤੋਂ ਜ਼ਿਆਦਾ ਅਮੀਰ ਸਲਤਨਤ, ਤੇ ਇਹ ਇਨਸਾਨ ਕੋਈ ਵੀ ਸੈਕਿੰਡ ਗਵਾਉਣਾ ਨਹੀਂ ਚਾਹੁੰਦਾ ਜਦੋਂ ਇਸ ਚੀਜ਼ ਨੂੰ ਇੰਜੋਏ ਨਾ ਕਰੇ। ਮੁਹੰਮਦ ਸ਼ਾਹ ਰੰਗੀਲਾ ਦੀ ਸਵੇਰ ਸ਼ੁਰੂ ਹੁੰਦੀ ਆ ਤਿੱਤਰਾਂ, ਕੁੱਤਿਆਂ ਹਾਥੀਆਂ ਦੀਆਂ ਲੜਾਈਆਂ ਤੋਂ। ਉਸ ਤੋਂ ਬਾਅਦ ਦੁਪਹਿਰਾਂ ਲੰਘਦੀਆਂ ਨੇ ਕਵਾਲੀਆਂ ਸੁਣਦੇ ਹੋਏ, ਸ਼ੇਰੋ ਸ਼ਾਇਰੀ ਸੁਣਦੇ ਹੋਏ, ਸ਼ਰਾਬ ਤੇ ਹੋਰ ਅਲੱਗ-ਅਲੱਗ ਨਸ਼ਿਆਂ ਦੇ ਦੌਰ ਚੱਲਦੇ ਹੋਏ, ਤੇ ਸ਼ਾਮ ਬੀਤਦੀ ਆ ਆਪਣੇ ਹਰਮ ਦੇ ਵਿੱਚ ਬਹੁਤ ਸਾਰੀਆਂ ਅਲੱਗ-ਅਲੱਗ ਔਰਤਾਂ ਦੇ ਨਾਲ। ਤੇ ਪੂਰੀ ਸਲਤਨਤ ਦੀ ਜਿਹੜੀ ਦੇਖਭਾਲ ਆ, ਉਹਦਾ ਕੰਮਕਾਰ ਆ, ਉਹ ਸਾਰਾ ਦਾ ਸਾਰਾ ਛੱਡਿਆ ਜਾ ਚੁੱਕਿਆ ਵਾ ਅਫਸਰਾਂ ਦੇ ਉੱਤੇ। ਮੁਹੰਮਦ ਸ਼ਾਹ ਰੰਗੀਲਾ ਦੇ ਰੰਗੀਨ ਸ਼ੌਕ ਇੱਥੇ ਹੀ ਖਤਮ ਨਹੀਂ ਹੁੰਦੇ। ਉਹਨੂੰ ਖੂਬਸੂਰਤੀ ਦਾ, ਨਾ ਸਿਰਫ ਲੋਕਾਂ ਦੀ ਬਲਕਿ ਆਪਣੀ ਦਾ ਇੰਨਾ ਕੁ ਜ਼ਿਆਦਾ ਕਰੇਜ਼ ਸੀ ਕਿ ਇਸੇ ਖੂਬਸੂਰਤੀ ਨੂੰ ਹੋਰ ਨਿਖਾਰਨ ਦੇ ਚੱਕਰ ਦੇ ਵਿੱਚ ਉਹ ਆਪਣੀ ਕੋਰਟ ਦੇ ਵਿੱਚ, ਉਹ ਕੋਰਟ ਜਿਹੜੀ ਕਿਸੇ ਟਾਈਮ ਦੇ ਉੱਪਰ ਦੁਨੀਆ ਦੇ ਸਭ ਤੋਂ ਜ਼ਿਆਦਾ ਖਤਰਨਾਕ ਤੇ ਤਾਕਤਵਰ ਬਾਦਸ਼ਾਹ ਔਰੰਗਜ਼ੇਬ ਦੀ ਕੋਰਟ ਰਹੀ ਸੀ, ਜਿਹਦੇ ਤੋਂ ਲੋਕਾਂ ਨੂੰ ਭੈ ਆਉਂਦਾ ਸੀ, ਉੱਥੇ ਅਗਲਾ ਮੁਗਲ ਬਾਦਸ਼ਾਹ ਲੜਕੀਆਂ ਦੇ ਕੱਪੜੇ, ਔਰਤਾਂ ਦੇ ਕੱਪੜੇ ਪਾ ਕੇ ਆਉਣ ਲੱਗ ਪਏ। ਇਸ ਹੱਦ ਤੱਕ ਪੱਤਣ ਆ ਚੁੱਕਿਆ ਸੀ ਮੁਗਲ ਸਲਤਨਤ ਦਾ। ਹੁਣ ਜਦੋਂ ਕੋਈ ਵੀ ਮਰਦ, ਚਾਹੇ ਉਹ ਬਾਦਸ਼ਾਹ ਹੋਵੇ ਤੇ ਚਾਹੇ ਕੋਈ ਵੀ ਹੋਵੇ, ਜੇ ਉਹ ਰੋਜ਼ਾਨਾ ਲੜਕੀਆਂ ਦੇ ਕੱਪੜੇ ਪਾ ਕੇ ਕਿਤੇ ਵੀ ਵਿਚਰੂਗਾ ਤਾਂ ਹੋਰ ਬਹੁਤ ਸਾਰੇ ਤਰ੍ਹਾਂ ਦੀਆਂ ਅਫਵਾਹਾਂ ਉੱਡਣੀਆਂ ਸੰਭਵ ਨੇ। ਇਹੀ ਚੀਜ਼ ਹੁੰਦੀ ਆ ਮੁਹੰਮਦ ਸ਼ਾਹ ਰੰਗੀਲਾ ਦੇ ਨਾਲ। ਤੇ ਫਾਈਨਲੀ ਗੱਲ ਇੱਥੋਂ ਤੱਕ ਪਹੁੰਚ ਜਾਂਦੀ ਆ ਕਿ ਮੁਹੰਮਦ ਸ਼ਾਹ ਰੰਗੀਲਾ ਨੂੰ ਆਪਣੀ ਮਰਦਾਨਗੀ ਦਾ ਸਬੂਤ ਵੀ ਦੇਣਾ ਪੈਂਦਾ। ਤੇ ਇਸ ਤੋਂ ਬਾਅਦ ਉਹ ਆਰਡਰ ਕਰਦਾ ਕਿ ਬਹੁਤ ਸਾਰੇ ਇਸ ਤਰ੍ਹਾਂ ਦੇ ਚਿੱਤਰ ਬਣਾਏ ਜਾਣ ਜਿਹਦੇ ਵਿੱਚ ਉਹਨੂੰ ਅਲੱਗ-ਅਲੱਗ ਔਰਤਾਂ ਦੇ ਨਾਲ ਸਰੀਰਕ ਸੰਬੰਧ ਬਣਾਉਂਦੇ ਦਿਖਾਇਆ ਜਾ ਸਕੇ। ਹਾਂ, ਇਹ ਗੱਲ ਵੱਖਰੀ ਆ ਕਿ ਇਸ ਚੀਜ਼ ਤੋਂ ਵੀ ਮਰਦਾਨਗੀ ਦਾ ਸਬੂਤ ਕਿਸ ਤਰ੍ਹਾਂ ਮਿਲਦਾ ਜਾਂ ਨਹੀਂ ਮਿਲਦਾ, ਇਹ ਤਾਂ ਨਹੀਂ ਪਤਾ, ਕਿਉਂਕਿ ਉਹ ਤਾਂ ਸਿਰਫ ਬਣਾਏ ਹੋਏ ਚਿੱਤਰ ਨੇ। ਰੰਗੀਨ ਮਿਜਾਜੀ ਤੇ ਪਾਗਲਪਨ ਦਾ ਜਿਹੜਾ ਆਪਸ 'ਚ ਫਰਕ ਆ, ਉਹ ਹੋਰ ਵੀ ਜ਼ਿਆਦਾ ਘਟਦਾ ਵਾ ਜਦੋਂ ਮੁਹੰਮਦ ਸ਼ਾਹ ਰੰਗੀਲਾ ਆਪਣੇ ਫੇਵਰਟ ਘੋੜੇ ਨੂੰ ਆਪਣੀ ਹੀ ਕੋਰਟ ਦਾ ਉੱਚੇ ਦਰਜੇ ਦਾ ਖਿਤਾਬ ਦੇ ਦਿੰਦਾ ਵਾ। ਇਸ ਤੋਂ ਬਾਅਦ ਕੁਝ ਇਹੋ ਜਿਹੀਆਂ ਕਹਾਣੀਆਂ ਮੁਹੰਮਦ ਸ਼ਾਹ ਰੰਗੀਲਾ ਦੇ ਨਾਲ ਜੁੜੀਆਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਕਿ ਭਾਵੇਂ ਕਿ ਮਿਜਾਜ ਬਹੁਤ ਹੀ ਜ਼ਿਆਦਾ ਰੰਗੀਨ ਸੀ, ਪਰ ਗੁੱਸਾ, ਹੰਕਾਰ ਹਾਲੇ ਵੀ ਬਾਦਸ਼ਾਹ ਵਾਲਾ ਵਾ। ਤਾਂ ਇਸੇ ਕਰਕੇ ਜਦੋਂ ਵੀ ਕਦੇ ਉਹਨੂੰ ਆਪਣੇ ਕਿਸੇ ਵੀ ਬਹੁਤ ਉੱਚੇ ਅਹੁਦੇ ਦੇ ਅਫਸਰ ਦੇ ਨਾਲ ਗੁੱਸਾ ਚੜ੍ਹਦਾ ਤਾਂ ਉਹ ਕੀ ਕਰਦਾ? ਦਿੱਲੀ ਦੀਆਂ ਆਮ ਗਲੀਆਂ ਦੇ ਵਿੱਚੋਂ ਲੰਘ ਰਹੇ ਕਿਸੇ ਵੀ ਸਧਾਰਨ ਇਨਸਾਨ ਨੂੰ ਬੁਲਾਉਂਦਾ ਤੇ ਉਹਨੂੰ ਉਸ ਬੰਦੇ ਦੀ ਥਾਂ ਦੇ ਉੱਪਰ ਉਹ ਵਾਲੀ ਪਦਵੀ ਦੇ ਦਿੰਦਾ ਤੇ ਉਸ ਬੰਦੇ ਤੋਂ ਉਹ ਵਾਲੀ ਪਦਵੀ ਖੋਹ ਲਈ ਜਾਂਦੀ, ਜੇ ਉਹ ਬੰਦਾ ਕਿਸਮਤ ਵਾਲਾ ਹੁੰਦਾ ਤਾਂ। ਜੇ ਤੁਸੀਂ ਕਿਸਮਤ ਵਾਲੇ ਨਹੀਂ ਹੈ ਤਾਂ ਤੁਹਾਨੂੰ ਉਸੇ ਟਾਈਮ ਮੌਤ ਦੇ ਘਾਟ ਉਤਾਰ ਦਿੱਤਾ ਜਾਊਗਾ। ਇਸ ਤਰ੍ਹਾਂ ਦੇ ਇਨਸਾਨ ਦੇ ਹੱਥਾਂ ਦੇ ਵਿੱਚ ਸੀ ਉਸ ਟਾਈਮ ਦੇ ਉੱਪਰ ਦੁਨੀਆ ਦੀ ਸਭ ਤੋਂ ਜ਼ਿਆਦਾ ਅਮੀਰ ਸਲਤਨਤ। ਤਾਂ ਹੁਣ ਜਿਹਨੂੰ ਕਹਿੰਦੇ ਕਿ ਸਭ ਤੋਂ ਬੁਰਾ ਕੰਬੀਨੇਸ਼ਨ ਆ, ਤੁਹਾਡੇ ਕੋਲੇ ਕੋਈ ਬਹੁਤ ਹੀ ਜ਼ਿਆਦਾ ਕੀਮਤੀ ਚੀਜ਼ ਹੋਣੀ ਪਰ ਉਹਨੂੰ ਸੁਰੱਖਿਅਤ ਰੱਖਣ ਦਾ ਕੋਈ ਵੀ ਸਾਧਨ ਨਾ ਹੋਣਾ। ਇਹੀ ਚੀਜ਼ ਫਾਈਨਲੀ ਹੁੰਦੀ ਆ ਦਿੱਲੀ ਦੇ ਨਾਲ। ਹੁਣ ਜਿਉਂ-ਜਿਉਂ ਕੇਂਦਰ ਕਮਜ਼ੋਰ ਹੁੰਦਾ ਗਿਆ, ਉਦੋਂ ਉਦੋਂ ਹੀ ਜਿਹੜੀਆਂ ਰੀਜਨਲ ਤਾਕਤਾਂ ਸੀ ਉਹ ਹੋਰ ਜ਼ਿਆਦਾ ਮਜ਼ਬੂਤ ਹੁੰਦੀਆਂ ਗਈਆਂ। ਰਾਜਪੂਤ, ਅਵਧ, ਰੋਹਿਲਖੰਡ, ਮਰਾਠੇ, ਇਹ ਸਾਰੇ ਦੇ ਸਾਰੇ ਇੱਕ ਟਾਈਮ ਤੱਕ ਇਸ ਪੂਰੀ ਖਿੱਲਰਦੀ ਹੋਈ ਮੁਗਲਾਂ ਦੀ ਵਿਰਾਸਤ ਨੂੰ ਸੰਭਾਲਣ ਦਾ ਜੁੰਮਾ ਸਿਰਫ ਇੱਕ ਇਨਸਾਨ ਦੇ ਉੱਪਰ ਰਹਿ ਗਿਆ। ਉਹ ਸੀਗੇ ਇਸ ਵਿਰਾਸਤ ਦੇ ਇੱਕ ਬਹੁਤ ਹੀ ਤਜਰਬੇਕਾਰ ਤੇ ਸਿਆਣੇ ਪ੍ਰਧਾਨ ਮੰਤਰੀ ਨਿਜ਼ਾਮੁਲ ਮਲਿਕ। ਬਹੁਤ ਟਾਈਮ ਤੱਕ ਰੰਗੀਲਾ ਦੇ ਨਾਲ ਉਹ ਮਾਥਾਪੱਚੀ ਕਰਦੇ ਰਹੇ, ਰੰਗੀਲਾ ਦੇ ਦਿਮਾਗ ਦੇ ਵਿੱਚ ਸਿਆਣੀਆਂ ਗੱਲਾਂ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਰਹੀ, ਪਰ ਫਾਈਨਲੀ ਨਿਜ਼ਾਮੁਲ ਮਲਿਕ ਵੀ ਇੱਕ ਦਿਨ ਦਿੱਲੀ ਨੂੰ ਛੱਡ ਕੇ ਤੇ ਮੁਹੰਮਦ ਸ਼ਾਹ ਰੰਗੀਲਾ ਨੂੰ ਉਹਦੇ ਭਾਗਾਂ ਦੇ ਉੱਪਰ ਛੱਡ ਕੇ ਦੱਖਣ ਦੇ ਵੱਲ ਚਲੇ ਜਾਂਦੇ ਆ, ਹੈਦਰਾਬਾਦ ਚਲੇ ਜਾਂਦੇ ਆ ਤੇ ਉੱਥੇ ਜਾ ਕੇ ਆਪਣੀ ਰਿਆਸਤ ਬਣਾ ਲੈਂਦੇ ਆ, ਜਿਹੜੀ ਅੱਗੇ ਜਾ ਕੇ ਦਿੱਲੀ ਦੀ ਜਗ੍ਹਾ ਲਊਗੀ ਤੇ ਪੂਰੀ ਦੁਨੀਆ ਦੀਆਂ ਸਭ ਤੋਂ ਜ਼ਿਆਦਾ ਅਮੀਰ ਰਿਆਸਤਾਂ ਦੇ ਵਿੱਚੋਂ ਇੱਕ ਬਣੂਗੀ। ਤੇ ਰੰਗੀਲਾ ਦਾ ਹੀ ਉਹ ਟਾਈਮ ਸੀ ਜਦੋਂ ਫਾਈਨਲੀ ਮੁਗਲ ਕੋਰਟ ਦੇ ਵਿੱਚ ਜਿਹੜੀ ਆਫੀਸ਼ੀਅਲ ਲੈਂਗੁਏਜ ਆ, ਉਹ ਪਰਸ਼ੀਅਨ ਤੋਂ ਬਦਲ ਕੇ ਉਰਦੂ ਕੀਤੀ ਗਈ। ਸਾਲ ਆ ਜਾਂਦਾ ਸਤਾਰਾਂ ਸੌ ਉਨਤਾਲੀ ਦਾ, ਉਹ ਵਾਲਾ ਸਾਲ ਜਦੋਂ ਈਰਾਨੀ ਬਾਦਸ਼ਾਹ ਨਾਦਰ ਸ਼ਾਹ ਦਿੱਲੀ ਦੇ ਉੱਪਰ ਹਮਲਾ ਕਰੂਗਾ। ਉਸ ਟਾਈਮ ਤੱਕ ਮੁਹੰਮਦ ਸ਼ਾਹ ਰੰਗੀਲਾ ਦੀ ਸਰੀਰਕ ਹਾਲਤ ਵੀ ਮੁਗਲ ਸਲਤਨਤ ਦੇ ਨਾਲੋਂ ਕੋਈ ਬਹੁਤ ਜ਼ਿਆਦਾ ਵੱਖਰੀ ਨਹੀਂ ਰਹੀ। ਉਹਦਾ ਸਰੀਰ ਇੰਨਾ ਕੁ ਜ਼ਿਆਦਾ ਭਾਰਾ ਹੋ ਗਿਆ ਸੀ ਕਿ ਉਹ ਚੱਲਣ ਫਿਰਨ ਤੋਂ ਵੀ ਮੁਹਤਾਜ ਸੀ। ਉਹਨੂੰ ਕਿਤੇ ਵੀ ਲੈ ਕੇ ਜਾਣਾ ਤਾਂ ਪਾਲਕੀ ਦੇ ਉੱਪਰ ਚੱਕ ਕੇ ਹੀ ਲਿਜਾਇਆ ਜਾਂਦਾ ਸੀ, ਜਿਹਨੂੰ ਇੰਗਲਿਸ਼ ਦੇ ਵਿੱਚ ਕਹਿੰਦੇ ਆ ਲੋ ਹੈਂਗਿੰਗ ਫਰੂਟਸ, ਮਤਲਬ ਇਹੋ ਜਿਹੇ ਫਰੂਟ ਜਿਹੜੇ ਬਹੁਤ ਨੀਵੇਂ ਲਟਕ ਰਹੇ ਆ, ਜਿਨ੍ਹਾਂ ਨੂੰ ਤੋੜਨਾ ਤੇ ਖਾਣਾ ਬਹੁਤ ਸੌਖਾ ਵਾ। ਇਸ ਟਾਈਮ ਦੇ ਉੱਪਰ ਦਿੱਲੀ ਦੀ ਹਾਲਤ ਵੀ ਇਹੀ ਸੀ। ਤਾਂ ਜਦੋਂ ਨਾਦਰ ਸ਼ਾਹ ਇਹਨਾਂ ਲੋ ਹੈਂਗਿੰਗ ਫਰੂਟਸ ਨੂੰ ਲੈਣ ਦੇ ਲਈ ਕਰਨਾਲ ਡੇਰੇ ਲਾਉਂਦਾ ਵਾ, ਤਾਂ ਉਦੋਂ ਵੀ ਇੱਕ ਟਾਈਮ ਦੀ ਡਰ ਤੇ ਮੌਤ ਦਾ ਦੂਸਰਾ ਨਾਮ ਸਮਝੀ ਜਾਣ ਵਾਲੀ ਮੁਗਲ ਆਰਮੀ ਦੀ ਹਾਲਤ ਇੰਨੀ ਕੁ ਪਤਲੀ ਹੋ ਗਈ ਸੀ ਕਿ ਉਹ ਖੁਦ ਨਾਦਰ ਸ਼ਾਹ ਦਾ ਮੁਕਾਬਲਾ ਕਰਨ ਦੇ ਲਈ ਕਰਨਾਲ ਪਹੁੰਚਦੇ ਹੀ ਨਹੀਂ। ਉਹਨਾਂ ਦੀ ਥਾਂ ਦੇ ਉੱਪਰ ਪਹੁੰਚਦੇ ਨੇ ਅਲੱਗ-ਅਲੱਗ ਛੋਟੇ-ਛੋਟੀਆਂ ਰਿਆਸਤਾਂ ਦੇ ਸਰਦਾਰ। ਇਹਨਾਂ ਨੂੰ ਬਹੁਤ ਹੀ ਛੇਤੀ ਤੇ ਬਹੁਤ ਹੀ ਆਸਾਨੀ ਦੇ ਨਾਲ ਨਾਦਰ ਸ਼ਾਹ ਹਰਾ ਦਿੰਦਾ ਤੇ ਉਸ ਤੋਂ ਬਾਅਦ ਦਿੱਲੀ ਵੱਲ ਨੂੰ ਉਹ ਰੁਖ ਕਰਦਾ। ਪਰ ਦਿੱਲੀ ਦੇ ਲੋਕਾਂ ਨੂੰ ਇਸ ਚੀਜ਼ ਦੀ ਆਦਤ ਨਹੀਂ ਹੈ। ਉਹਨਾਂ ਨੇ ਸਿਰਫ ਦਿੱਲੀ ਨੂੰ ਅਲੱਗ-ਅਲੱਗ ਸ਼ਹਿਰਾਂ ਨੂੰ ਜਿੱਤਦੇ ਹੋਏ ਦੇਖਿਆ, ਨਾ ਕਿ ਉਲਟਾ ਹੁੰਦੇ ਹੋਏ। ਤਾਂ ਇਸੇ ਕਰਕੇ ਜਦੋਂ ਈਰਾਨੀ ਸੈਨਿਕ ਦਿੱਲੀ ਦੇ ਬਾਜ਼ਾਰਾਂ ਦੇ ਵਿੱਚ ਵੜਦੇ ਆ ਤੇ ਉੱਥੇ ਦੁਕਾਨਦਾਰਾਂ ਤੋਂ ਆਪਣੀ ਮਰਜ਼ੀ ਦਾ ਸਮਾਨ ਚੱਕਣ ਦੀ ਕੋਸ਼ਿਸ਼ ਕਰਦੇ ਆ, ਤਾਂ ਅੱਗਿਓਂ ਇਹ ਦੁਕਾਨਦਾਰ ਇਹਨਾਂ ਸੈਨਿਕਾਂ ਦੇ ਉੱਪਰ ਹਮਲਾ ਬੋਲ ਦਿੰਦੇ ਆ। ਤੇ ਇਹਦਾ ਪਤਾ ਲਾਲ ਕਿਲੇ ਦੇ ਵਿੱਚ ਬੈਠੇ ਨਾਦਰ ਸ਼ਾਹ ਨੂੰ ਲੱਗਦਾ ਵਾ। ਅਗਲੇ ਦਿਨ ਬਾਈ ਮਾਰਚ ਸਤਾਰਾਂ ਸੌ ਉਨਤਾਲੀ ਦੀ ਸਵੇਰ ਨੂੰ ਨਾਦਰ ਸ਼ਾਹ ਖੁਦ, ਕਿਉਂਕਿ ਉਹ ਵੀ ਦਿੱਲੀ ਦੇਖਣੀ ਚਾਹੁੰਦਾ ਵਾ, ਚਾਂਦਨੀ ਚੌਕ ਦਾ ਉਹ ਮਸ਼ਹੂਰ ਬਾਜ਼ਾਰ ਉਹ ਦੇਖਣਾ ਚਾਹੁੰਦਾ, ਤਾਂ ਉਹ ਪਹੁੰਚਦਾ ਵਾ ਚਾਂਦਨੀ ਚੌਕ ਦੇ ਇਸ ਮਸ਼ਹੂਰ ਬਾਜ਼ਾਰ ਦੇ ਵਿੱਚ। ਪਰ ਇੱਥੇ ਦਿੱਲੀ ਦੇ ਲੋਕ ਈਵਨ ਨਾਦਰ ਸ਼ਾਹ ਦੇ ਉੱਤੇ ਵੀ ਹਮਲਾ ਕਰ ਦਿੰਦੇ ਆ। ਇੱਕ ਗੋਲੀ ਨਾਦਰ ਸ਼ਾਹ ਦੇ ਕੰਨ ਦੇ ਬਿਲਕੁਲ ਕੋਲ ਦੀ ਲੰਘਦੀ ਆ ਤੇ ਉਹਦੇ ਇੱਕ ਅਫਸਰ ਦੇ ਸਿੱਧੇ ਸਿਰ ਦੇ ਵਿੱਚ ਵੱਜਦੀ ਆ। ਉਸ ਅਫਸਰ ਦੀ ਉਸੇ ਥਾਂ ਦੇ ਉੱਤੇ ਮੌਤ ਹੋ ਜਾਂਦੀ ਆ। ਇਸ ਪੁਆਇੰਟ ਤੇ ਆ ਕੇ ਨਾਦਰ ਸ਼ਾਹ ਨੂੰ ਇੰਨਾ ਕੁ ਜ਼ਿਆਦਾ ਗੁੱਸਾ ਆਉਂਦਾ ਤੇ ਜਿਹੜਾ ਇਸ ਤੋਂ ਬਾਅਦ ਨਾਦਰ ਸ਼ਾਹ ਦੀ ਫੌਜ ਨੇ ਦਿੱਲੀ ਦੇ ਵਿੱਚ ਕਤਲੇਆਮ ਕੀਤਾ, ਉਹ ਇਤਿਹਾਸ ਦੇ ਪੰਨਿਆਂ ਦੇ ਵਿੱਚ ਹਮੇਸ਼ਾ ਲਈ ਦਰਜ ਹੋ ਗਿਆ। ਪਹਿਲੇ ਛੇ ਘੰਟੇ ਦੇ ਅੰਦਰ ਅੰਦਰ ਪੂਰੀ ਦਿੱਲੀ ਦੇ ਵਿੱਚ ਤੀਹ ਹਜ਼ਾਰ ਤੋਂ ਜ਼ਿਆਦਾ ਲੋਕਾਂ ਦਾ ਕਤਲੇਆਮ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਔਰਤਾਂ ਤੇ ਛੋਟੇ ਬੱਚੇ ਵੀ ਸ਼ਾਮਲ ਸੀ। ਹਜ਼ਾਰਾਂ ਦਿੱਲੀ ਦੀਆਂ ਔਰਤਾਂ ਨੇ ਆਪਣੀ ਅਸਮਤ ਨੂੰ ਬਚਾਉਣ ਦੇ ਲਈ ਇਹਨਾਂ ਦੇ ਹੱਥੀਂ ਪੈਣ ਤੋਂ ਬਹੁਤ ਪਹਿਲਾਂ ਹੀ ਆਪਣੀ ਜਾਨ ਖੁਦ ਹੀ ਦੇਤੀ। ਸ਼ਾਮ ਤੱਕ ਪੂਰੀ ਦਿੱਲੀ ਦਾ ਸੀਨ ਇਸ ਤਰ੍ਹਾਂ ਦਾ ਬਣ ਗਿਆ ਕਿ ਸ਼ਾਇਦ ਹੀ ਦਿੱਲੀ ਦਾ ਕੋਈ ਵੀ ਘਰ ਇਸ ਤਰ੍ਹਾਂ ਦਾ ਬਚਿਆ ਹੋਊ ਜਿਹਦੇ ਵਿੱਚੋਂ ਅੱਗ ਜਾਂ ਧੂੰਆਂ ਨਿਕਲਦਾ ਨਹੀਂ ਦਿਖਾਈ ਦਿੱਤਾ ਹੋਊ। ਅਗਲੇ ਕੁਝ ਦਿਨਾਂ ਤੱਕ ਪੂਰੀ ਦਿੱਲੀ ਦੇ ਵਿੱਚ ਇਹੀ ਕਤਲੇਆਮ ਜਾਰੀ ਰਹਿੰਦਾ। ਫਾਈਨਲੀ ਮੁਹੰਮਦ ਸ਼ਾਹ ਰੰਗੀਲਾ ਤੇ ਉਹਦੇ ਆਪਣੇ ਕੁਝ ਵੱਡੇ ਅਫਸਰ ਨਾਦਰ ਸ਼ਾਹ ਦੇ ਸਾਹਮਣੇ ਪਹੁੰਚਦੇ ਆ ਤੇ ਆਪਣੇ ਸਿਰ ਦੀਆਂ ਪੱਗਾਂ ਲਾਹ ਕੇ ਉਹਦੇ ਅੱਗੇ ਰੱਖ ਦਿੰਦੇ ਆ, ਕਿਉਂਕਿ ਉਸ ਟਾਈਮ ਦੇ ਉੱਪਰ ਪੱਗ ਜਿਵੇਂ ਹੁਣ ਸਿਰਫ ਸਿੱਖ ਧਰਮ ਦਾ ਇੱਕ ਪ੍ਰਤੀਕ ਆ, ਪਰ ਉਹਨਾਂ ਟਾਈਮਾਂ ਦੇ ਵਿੱਚ ਚਾਹੇ ਉਹ ਈਸਾਈ ਲੋਕ ਸੀ, ਚਾਹੇ ਉਹ ਹਿੰਦੂ ਸੀ, ਚਾਹੇ ਮੁਸਲਮਾਨ ਸੀ, ਹਰ ਇੱਕ ਦੇ ਸਿਰ ਦੇ ਉੱਪਰ ਪੱਗ ਹੁੰਦੀ ਸੀ। ਤਾਂ ਇਹ ਸਾਰੇ ਦੇ ਸਾਰੇ ਲੋਕ ਦਿੱਲੀ ਦੇ ਲੋਕਾਂ ਦਾ ਇਹ ਕਤਲੇਆਮ ਰੋਕਣ ਦੇ ਲਈ ਨਾਦਰ ਸ਼ਾਹ ਦੇ ਅੱਗੇ ਬੇਨਤੀ ਕਰਦੇ ਆ। ਤਾਂ ਨਾਦਰ ਸ਼ਾਹ ਇੱਥੇ ਇੱਕ ਬਹੁਤ ਭਾਰੀ ਰਕਮ ਦੀ ਡਿਮਾਂਡ ਕਰਦਾ ਵਾ ਜੇ ਇਹ ਲੋਕ ਕਤਲੇਆਮ ਨੂੰ ਰੋਕਣਾ ਚਾਹੁੰਦੇ ਆ। ਫਾਈਨਲੀ ਇੱਥੇ ਹੁੰਦਾ ਕੀ ਆ, ਮੁਹੰਮਦ ਸ਼ਾਹ ਰੰਗੀਲਾ ਤੇ ਉਹਦੇ ਅਫਸਰ ਆਪਣਾ ਖਜ਼ਾਨਾ ਪੂਰੀ ਤਰ੍ਹਾਂ ਦੇ ਨਾਲ ਨਾਦਰ ਸ਼ਾਹ ਦੇ ਲਈ ਖੋਲ੍ਹ ਦਿੰਦੇ ਆ ਤੇ ਨਾਲ ਹੀ ਦਿੱਲੀ ਦੇ ਹਰ ਘਰ ਦੇ ਵਿੱਚੋਂ ਕਲੈਕਸ਼ਨ ਕੀਤੀ ਜਾਂਦੀ ਆ ਤਾਂ ਕਿ ਇਸ ਕਤਲੇਆਮ ਨੂੰ ਕਿਸੇ ਵੀ ਤਰ੍ਹਾਂ ਦੇ ਨਾਲ ਰੋਕਿਆ ਜਾ ਸਕੇ। ਫਾਈਨਲੀ ਨਾਦਰ ਸ਼ਾਹ ਦਾ ਗੁੱਸਾ ਠੰਡਾ ਹੁੰਦਾ ਤੇ ਪੂਰੇ ਸਤਵੰਜਾ ਦਿਨ ਦਿੱਲੀ ਦੇ ਵਿੱਚ ਗੁਜ਼ਾਰਨ ਤੋਂ ਬਾਅਦ ਉਹ ਦਿੱਲੀ ਦੇ ਵਿੱਚੋਂ ਇੱਕ ਬਹੁਤ ਵੱਡੀ ਲੁੱਟ ਦਾ ਮਾਲ ਲੈ ਕੇ ਬਾਹਰ ਨਿਕਲਦਾ। ਕੀ ਹੁਣ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਇਸ ਲੁੱਟ ਜਿਹੜੀ ਨਾਦਰ ਸ਼ਾਹ ਦਿੱਲੀ ਦੇ ਵਿੱਚ ਕਰਦਾ ਵਾ, ਅੱਜ ਦੇ ਸਮੇਂ ਦੇ ਵਿੱਚ ਕਿੰਨੀ ਜ਼ਿਆਦਾ ਕੀਮਤ ਆ? ਦਸ ਲੱਖ ਪੰਜਾਹ ਹਜ਼ਾਰ, ਹੁਣ ਇਹਦੇ ਅੱਗੇ ਆ ਕਰੋੜ। ਇਸੇ ਕਰਕੇ ਮੈਂ ਤੁਹਾਨੂੰ ਇਸ ਵੀਡੀਓ 'ਚ ਬਾਰ-ਬਾਰ ਕਿਹਾ ਕਿ ਉਸ ਟਾਈਮ ਤੱਕ ਵੀ ਦਿੱਲੀ ਪੂਰੀ ਦੁਨੀਆ ਦਾ ਸਭ ਤੋਂ ਅਮੀਰ ਸ਼ਹਿਰ ਸੀ। ਹੁਣ ਇਹ ਦੌਲਤ ਆਈ ਕਿੱਥੋਂ? ਮੁਹੰਮਦ ਸ਼ਾਹ ਰੰਗੀਲਾ ਤੇਰ੍ਹਵਾਂ ਬਾਦਸ਼ਾਹ ਸੀ ਮੁਗਲਾਂ ਦਾ। ਪਹਿਲੇ ਬਾਦਸ਼ਾਹ ਬਾਬਰ ਤੋਂ ਲੈ ਕੇ ਹੁਣ ਤੱਕ ਪੂਰੇ ਇੰਡੀਆ ਦੇ ਜਿਹੜੇ ਜਿਹੜੇ ਏਰੀਏ ਦੇ ਉੱਪਰ ਮੁਗਲਾਂ ਦਾ ਰਾਜ ਰਿਹਾ, ਲੋਕਾਂ ਦਾ ਖੂਨ ਤੇ ਪਸੀਨਾ ਅਖੀਰਲੀ ਬੂੰਦ ਤੱਕ ਨਿਚੋੜ ਕੇ ਜਿਹੜਾ ਉਹਨਾਂ ਤੋਂ ਟੈਕਸ ਲਿਆ ਗਿਆ, ਉਸ ਟੈਕਸ ਤੋਂ ਜਿਹੜਾ ਕੈਸ਼ ਮਿਲਿਆ ਉਹ ਸਾਰੇ ਦੀ ਇਹ ਕੀਮਤ ਸੀ। ਉਹ ਸਾਰੇ ਦੀ ਸਾਰੇ ਨੂੰ ਕਿੱਥੇ ਇਨਵੈਸਟ ਕੀਤਾ ਗਿਆ? ਬਹੁਤ ਸਾਰੇ ਮਹਿੰਗੇ ਹੀਰਿਆਂ ਜਵਾਹਰਾਤਾਂ ਨੂੰ ਖਰੀਦਣ ਦੇ ਲਈ। ਕਿਸੇ ਤਰ੍ਹਾਂ ਦੀ ਕੋਈ ਟੈਕਨੋਲੋਜੀ ਦੇ ਉੱਪਰ ਕੰਮ ਨਹੀਂ ਕੀਤਾ ਗਿਆ, ਕਿਸੇ ਤਰ੍ਹਾਂ ਦੀ ਆਪਦੇ ਏਰੀਆ ਦੀ ਡਿਵੈਲਪਮੈਂਟ ਨਹੀਂ ਕੀਤੀ ਗਈ। ਜ਼ਿਆਦਾਤਰ ਮੁਗਲ ਬਾਦਸ਼ਾਹ ਸਿਰਫ ਆਪਣੀ ਐਸ਼ੋ ਇਸ਼ਰਤ ਦੇ ਵਿੱਚ ਹੀ ਮਸਰੂਫ ਰਹੇ ਤੇ ਜਿਹਦਾ ਇੱਕ ਨਤੀਜਾ ਵਾ ਤਖਤੇ ਤਾਊਸ ਵਰਗਾ ਇੱਕ ਇਹੋ ਜਿਹਾ ਬੈੱਡ ਜਿਹਦੇ ਉੱਪਰ ਪੂਰੀ ਦੁਨੀਆ ਦੇ ਸਭ ਤੋਂ ਮਹਿੰਗੇ ਹੀਰੇ ਜੜੇ ਹੋਏ ਸੀ। ਤਾਂ ਇੱਕ ਤਰ੍ਹਾਂ ਨਾਲ ਆਪਾਂ ਇਹ ਕਹਿ ਸਕਦੇ ਹਾਂ ਕਿ ਤਕਰੀਬਨ ਦੋ ਸੌ ਢਾਈ ਸੌ ਸਾਲ ਦੀ ਪੂਰੇ ਇੰਡੀਆ ਦੇ ਲੋਕਾਂ ਦੀ ਖੂਨ ਪਸੀਨੇ ਦੀ ਜਿਹੜੀ ਕਮਾਈ ਸੀਗੀ, ਉਹ ਸਾਰੀ ਦੀ ਸਾਰੀ ਨਹੀਂ ਤਾਂ ਉਹਦਾ ਕਮ ਸੇ ਕਮ ਦਸ ਪਰਸੈਂਟ ਸਿਰਫ ਇੱਕ ਇਹੋ ਜਿਹੇ ਬੈੱਡ ਦੇ ਉੱਪਰ ਲੱਗ ਗਿਆ ਜਿਹਦੇ ਉੱਪਰ ਮੁਗਲ ਬਾਦਸ਼ਾਹ ਸੌਂਦਾ ਸੀ। ਤੇ ਫਾਈਨਲੀ ਹੋਇਆ ਕੀ, ਇੱਕ ਦਿਨ ਉਸ ਤੋਂ ਵੱਡੀ ਇੱਕ ਤਾਕਤ ਆਉਂਦੀ ਆ ਤੇ ਉਸ ਬੈੱਡ ਨੂੰ ਤੇ ਹੋਰ ਬਾਕੀ ਦੀ ਸਾਰੀ ਦੀ ਸਾਰੀ ਦੌਲਤ ਨੂੰ ਆਪਣੇ ਨਾਲ ਉਹ ਲੈ ਜਾਂਦੀ ਆ।
ਪਰ ਹਾਂ, ਹੁਣ ਅੱਗੇ ਗੱਲ ਕਰਦੇ ਹਾਂ ਕਿ ਨਾਦਰ ਸ਼ਾਹ ਦਾ ਵੀ ਕੀ ਬਣਦਾ। ਸ਼ਾਇਦ ਪੂਰੀ ਦੁਨੀਆ ਦੇ ਵਿੱਚ ਇਸ ਤਰ੍ਹਾਂ ਦੀ ਮਿਸਾਲ ਕਦੇ ਨਹੀਂ ਮਿਲੂਗੀ ਕਿ ਕੋਈ ਇੱਕ ਇਨਸਾਨ ਆਪਣੀ ਸਿਰਫ ਇੱਕ ਮੁਹਿੰਮ ਦੇ ਵਿੱਚ ਹੀ ਇੰਨੀ ਜ਼ਿਆਦਾ ਦੌਲਤ ਲੁੱਟ ਲੈਂਦਾ ਵਾ। ਤਾਂ ਹੁਣ ਸ਼ਾਇਦ ਜਿਹੜੇ ਕੋਈ ਦੋਸਤਾਂ ਨੂੰ itihas ਦਾ ਓਨਾ ਜ਼ਿਆਦਾ ਨਹੀਂ ਪਤਾ, ਉਹਨਾਂ ਨੂੰ ਲੱਗਿਆ ਹੋਊ ਕਿ ਕਮਾਲ ਹੋ ਗਈ, ਨਾਦਰ ਸ਼ਾਹ ਤਾਂ ਇਸ ਤੋਂ ਬਾਅਦ ਕਿਵੇਂ ਦੀ ਉਹਦੀ ਜ਼ਿੰਦਗੀ ਰਹੀ ਹੋਊਗੀ। ਤਾਂ ਮੈਂ ਤੁਹਾਨੂੰ ਉਹ ਵੀ ਦੱਸ ਦਿੰਨਾ। ਇੰਗਲਿਸ਼ ਦੀ ਇੱਕ ਕਹਾਵਤ ਆ, ਵੈਸੇ ਹਾਸੇ ਦੇ ਵਿੱਚ ਵੀ ਉਹਨੂੰ ਕਿਹਾ ਜਾਂਦਾ ਵਾ, ਕਰਮਾ is a ਬਿਚ। ਮਤਲਬ ਜਿਹੜਾ ਕਰਮਾ ਵਾ ਉਹ ਬਹੁਤ ਗੰਦਾ ਵਾ, ਜਿਹੋ ਜਿਹਾ ਤੁਸੀਂ ਕੁਛ ਕਰਦੇ ਹੋ ਉਸ ਤਰ੍ਹਾਂ ਦਾ ਤੁਹਾਨੂੰ ਵੱਢਣਾ ਵੀ ਪੈਂਦਾ। ਤਾਂ ਨਾਦਰ ਸ਼ਾਹ ਨੂੰ ਵੀ ਈਰਾਨ ਪਹੁੰਚਣ ਸਾਰ ਹੀ ਸਿਰਫ ਕੁਛ ਹਫ਼ਤੇ ਤੋਂ ਬਾਅਦ ਹੀ ਉਹਦੇ ਆਪਦੇ ਹੀ ਸਰਦਾਰ ਉਹਦੇ ਆਪਦੇ ਹੀ ਕਮਰੇ ਦੇ ਵਿੱਚ ਤਲਵਾਰਾਂ ਦੇ ਨਾਲ ਵੱਢ ਦਿੰਦੇ ਆ ਤੇ ਉਹਦੀ ਸਾਰੀ ਦੀ ਸਾਰੀ ਦੌਲਤ ਨੂੰ ਆਪਸ ਦੇ ਵਿੱਚ ਵੰਡ ਲੈਂਦੇ ਆ। ਤੇ ਇੱਥੇ ਹੀ ਕਹਾਣੀ ਖਤਮ ਹੋ ਜਾਂਦੀ ਆ ਦੁਨੀਆ ਦੇ ਸਭ ਤੋਂ ਬੇਸ਼ਕੀਮਤੀ ਉਸ ਬੈੱਡ ਦੀ, ਜਿਹਦੇ ਉੱਪਰ ਪਤਾ ਹੀ ਨਹੀਂ ਕਿੰਨੇ ਜ਼ਿਆਦਾ ਹੀਰੇ ਜਵਾਹਰਾਤ ਲੱਗੇ ਹੋਏ ਸੀ, ਤਖਤੇ ਤਾਊਸ ਦੀ। ਅੱਜ ਤੱਕ ਵੀ ਇਤਿਹਾਸਕਾਰਾਂ ਨੂੰ ਇਹ ਪਤਾ ਨਹੀਂ ਲੱਗਿਆ ਕਿ ਉਹ ਤਖਤੇ ਤਾਊਸ ਉਸ ਤੋਂ ਬਾਅਦ ਕਿੱਥੇ ਗਿਆ। ਪਰ ਜ਼ਿਆਦਾਤਰ ਲੋਕਾਂ ਦੀ ਇਹੀ ਰਾਏ ਆ ਕਿ ਇਸ ਤਖਤੇ ਤਾਊਸ ਨੂੰ ਵੀ ਇਹਨਾਂ ਸਾਰੇ ਲੋਕਾਂ ਨੇ ਤੋੜ ਲਿਆ ਹੋਊਗਾ ਤੇ ਇਹਦੇ ਸਾਰੇ ਦੇ ਸਾਰੇ ਹੀਰੇ ਆਪਸ ਦੇ ਵਿੱਚ ਵੰਡ ਲਏ ਹੋਣਗੇ। ਪਰ ਜਾਣ ਦੇ ਟਾਈਮ ਉਹ ਸਿਰਫ ਦੌਲਤ ਹੀ ਨਹੀਂ ਲੈ ਕੇ ਗਿਆ, ਉਹ ਆਪਣੇ ਨਾਲ ਦਿੱਲੀ ਦੇ ਵਿੱਚੋਂ ਦਸ ਹਜ਼ਾਰ ਤੋਂ ਵੀ ਜ਼ਿਆਦਾ ਔਰਤਾਂ ਤੇ ਬੱਚਿਆਂ ਨੂੰ ਗੁਲਾਮ ਬਣਾ ਕੇ ਲੈ ਗਿਆ। ਇਹਦਾ ਹੀ ਇੱਕ ਚੇਲਾ ਅਹਿਮਦ ਸ਼ਾਹ ਅਬਦਾਲੀ ਇਸ ਤੋਂ ਸਿਰਫ ਕੁਝ ਹੀ ਦਹਾਕੇ ਤੋਂ ਬਾਅਦ ਆਪਣੇ ਹੀ ਗੁਰੂ ਦੇ ਪਾਏ ਹੋਏ ਪੂਰਨਿਆਂ ਦੇ ਉੱਪਰ ਵਾਪਸ ਚੱਲੂਗਾ ਤੇ ਦਿੱਲੀ ਜਿੰਨਾ ਕੁ ਵੀ ਰਹਿੰਦਾ ਖੂੰਹਦਾ ਮਾਲ ਅਸਬਾਬ ਉੱਥੇ ਬਚਿਆ ਵਾ ਉਹਨੂੰ ਵੀ ਹੂੰਝ ਕੇ ਅਫਗਾਨਿਸਤਾਨ ਲੈ ਜਾਊਗਾ। ਪਰ ਉਦੋਂ ਤੱਕ ਇੱਕ ਨਵੀਂ ਤਾਕਤ ਉੱਠੂਗੀ, ਅਬਦਾਲੀ ਤੇ ਉਹਦੇ ਇਹਨਾਂ ਲੁਟੇਰਿਆਂ ਦਾ ਬਹੁਤ ਹੀ ਬਹਾਦਰੀ ਦੇ ਨਾਲ ਨਾ ਸਿਰਫ ਸਾਹਮਣਾ ਕਰਨਗੀਆਂ, ਉਲਟਾ ਇਸ ਗੇਮ ਨੂੰ ਪੂਰੀ ਤਰ੍ਹਾਂ ਦੇ ਨਾਲ ਪਲਟ ਦੇਣਗੀਆਂ। ਹੁਣ ਸ਼ਿਕਾਰੀ ਖੁਦ ਸ਼ਿਕਾਰ ਹੋਊਗਾ ਤੇ ਇਸ ਗੇਮ ਨੂੰ ਪਲਟਣ ਵਾਲੇ ਇਨਸਾਨ ਦਾ ਨਾਮ ਹੋਊਗਾ ਮਹਾਰਾਜਾ ਰਣਜੀਤ ਸਿੰਘ।